ਹੁਸ਼ਿਆਰਪੁਰ ਦੇ ਦਸੂਹਾ ਦੇ ਪਿੰਡ ਸ਼ੇਰਖ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਆ, ਜਿੱਥੇ ਕਿ ਦੇਸ਼ ਦੀ ਸੇਵਾ ਕਰਦੇ ਇੱਕ ਸਿਪਾਹੀ ਦੀ ਡਿਊਟੀ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਆ। ਸੁਰਜੀਵਨ ਸਿੰਘ ਇਨਕਾਂਗ ਅਰੁਣਾਚਲ ਪ੍ਰਦੇਸ਼ ਵਿਖੇ ਇੱਕ ਸੌ ਪੰਜ ਆਰਸੀਸੀ ਗ੍ਰਿਫ ਵਿੱਚ ਤੈਨਾਤ ਸੀ ਅਤੇ ਐਮਟੀ ਡਰਾਈਵਰ ਗ੍ਰੇਡ ਇੱਕ ਵਜੋਂ ਸੇਵਾ ਨਿਭਾ ਰਿਹਾ ਸੀ। ਜਦੋਂ ਇਹ ਖਬਰ ਪਰਿਵਾਰ ਤੇ ਪਿੰਡ ਵਾਸੀਆਂ ਨੂੰ ਪਤਾ ਲੱਗੀ ਕਿ ਸੁਰਜੀਵਨ ਸਿੰਘ ਦੀ ਮੌਤ ਹੋ ਗਈ ਹੈ, ਤਾਂ ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ ਤੇ ਪਰਿਵਾਰ ਨੂੰ ਇੱਕ ਵੱਡਾ ਸਦਮਾ ਲੱਗਿਆ। ਤੁਹਾਨੂੰ ਦੱਸ ਦਈਏ, ਸੁਰਜੀਵਨ ਆਪਣੇ ਪਿੱਛੇ ਪਤਨੀ ਅਤੇ ਦੋ ਬੱਚੇ ਛੱਡ ਗਿਆ ਹੈ। ਪਿੰਡ ਵਾਸੀਆਂ ਨੇ Punjab ਸਰਕਾਰ ਤੋਂ ਮੰਗ ਕੀਤੀ ਹੈ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ ਅਤੇ ਪਰਿਵਾਰ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਵੇ। ਸੁਰਜੀਵਨ ਸਿੰਘ ਦਾ ਅੰਤਿਮ ਸੰਸਕਾਰ ਪੂਰੇ ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ ਅਤੇ ਇਸ ਦੌਰਾਨ ਵੱਡੀ ਗਿਣਤੀ ਵਿੱਚ ਲੋਕਾਂ ਨੇ ਸੁਰਜੀਵਨ ਸਿੰਘ ਨੂੰ ਵਿਦਾਇਗੀ ਦਿੱਤੀ।
ਇਹ ਸਾਡੇ ਚਾਚੇ ਦੇ ਬੇਟਾ ਸੀਗਾ ਜੀ।
ਇਹ ਕਦੋਂ ਇਹਨਾਂ ਦੀ ਮੌਤ ਹੋਈ, ਉਹ ਕਿਸ ਤਰ੍ਹਾਂ ਹੋਈ?
ਇਹ ਅੱਜ ਤੋਂ ਤਿੰਨ ਦਿਨ ਪਹਿਲਾਂ ਹੋਈ ਜੀ ਇਹਨਾਂ ਦੀ ਮੌਤ।
ਹਾਂ।
ਤੇ ਇਹ ਸੀਗੇ ਅਸਾਮ ਚ, ਉੱਥੇ ਇਹਨਾਂ ਨੂੰ ਹਾਰਟ ਅਟੈਕ ਆਉਣ ਦੇ ਨਾਲ ਨਾ ਇਹਨਾਂ ਦੀ ਮੌਤ ਹੋ
ਇਹ- ਇਹਨਾਂ ਦੇ ਕਿਹੜੇ ਕਾਹਦੇ ਵਿੱਚ ਸੀਗੇ ਨੌਕਰੀ ਕਰਦੇ?
ਗਈ। ਇਹ ਸੀਗੇ ਗ੍ਰਿਫ ਨੌਕਰੀ 'ਚ ਕਰਦੇ ਸੀਗੇ ਜੀ।
ਹੂੰ, ਤੇ ਤੁਹਾਨੂੰ ਪਰਿਵਾਰ ਨੂੰ ਕਦੋਂ ਪਤਾ ਲੱਗਾ ਕਿ ਇਸ ਤਰ੍ਹਾਂ ਦਾ ਹਾਦਸਾ ਵਾਪਰਿਆ?
ਪਰਿਵਾਰ ਨੂੰ ਇਸ ਤਰ੍ਹਾਂ ਦਾ ਪਤਾ ਕਿ ਰਾਤ ਨੂੰ ਖਬਰ ਆਈ ਹੈ, ਇਹਨਾਂ ਦੇ ਸੀਓ ਸਾਹਿਬ ਨੇ ਕੀਤਾ ਫੋਨ ਤੇ ਕੋਈ ਚਾਰ ਕੁ ਵਜੇ ਸਾਨੂੰ ਸੂਚਨਾ ਮਿਲੀ ਇਸ ਚੀਜ਼ ਦੀ।
ਪਰਿਵਾਰ ਵਿੱਚ ਕੌਣ ਕੌਣ ਨੇ?
ਪਰਿਵਾਰ 'ਚ ਇਹਨਾਂ ਦੀ ਬੇਟੀ ਹੈ, ਇੱਕ ਬੇਟਾ ਗਾ, ਛੋਟੇ ਬੱਚੇ ਹੈ।
ਹੂੰ।
ਬੇਟਾ ਛੋਟਾ ਗਾ, ਦਸਵੀਂ ਕਲਾਸ, ਦਸਵੀਂ ਚ, ਦਸ ਸਾਲ ਦਾ ਤੇ।
ਕੀ ਹੁਣ ਤੁਹਾਡੀ ਮੰਗ ਹੈਗੀ Punjab ਸਰਕਾਰ, ਕੇਂਦਰ ਸਰਕਾਰ?
ਕੇਂਦਰ ਸਰਕਾਰ ਤਾਂ ਨਹੀਂ, Punjab ਸਰਕਾਰ ਦੇ ਵਿੱਚ ਹੈਗੀ ਜੋ ਬਣਦਾ ਹੱਕ ਇਹਨਾਂ ਦਾ ਦਿੱਤਾ ਜਾਏ, ਤੇ Punjab ਸਰਕਾਰ ਦੀ ਇੱਕ ਹੈਗੀ ਹੈ ਵੀ ਇੱਕ ਕਰੋੜ ਰੁਪਈਆ ਦਿੱਤਾ ਜਾਂਦਾ ਇਹਨਾਂ ਨੂੰ, ਤੇ ਇਹਨਾਂ ਦਾ ਜਿਹੜਾ ਬਣਦਾ ਹੱਕ ਉਹ ਦਿੱਤਾ ਜਾਏ ਸਰਕਾਰ ਨੂੰ।
ਠੀਕ।
ਇਹ ਬੜੀ ਦੁਖਦ ਖਬਰ ਮਿਲੀ ਜਦੋਂ ਮਿਲੀ, ਕੋਈ ਇਹਦਾ ਤਾਂ ਪਤਾ ਨਾ, ਉਹ ਜਵਾਨ ਸੀਗਾ, ਪੰਤਾਲੀ ਸਾਲ ਦੀ ਉਮਰ ਸੀਗੀ ਤੇ ਆਪਣਾ ਭਰਾ ਸੀਗਾ ਚਾਚੇ ਦਾ ਮੁੰਡਾ।
ਤੇ ਕਾਹਦੇ ਵਿੱਚ ਸੀਗੇ?
ਇਹ ਗ੍ਰੇਫਸ ਸੀਗੇ।
ਡਿਊਟੀ ਕਿੱਥੇ ਕਰ ਰਹੇ ਸੀ?
ਡਿਊਟੀ ਉਧਰ ਡਿਬਰੂਗੜ੍ਹ ਵੱਲ ਕਰਦੇ ਸੀ, ਡਿਬਰੂਗੜ੍ਹ ਤੋਂ ਸੱਤਰ ਕਿਲੋਮੀਟਰ ਅੱਗੇ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਇਸ ਤਰ੍ਹਾਂ ਮੌਤ ਹੋ ਗਈ ਇਹਨਾਂ ਦੀ?
ਸਾਨੂੰ ਪੱਚੀ ਤਰੀਕ ਨੂੰ ਕੋਈ ਤਿੰਨ ਕੁ ਵਜੇ ਖਬਰ ਮਿਲੀ ਹੈ।
ਹੂੰ।
ਤਾਂ ਬਹੁਤ ਦੁਖਦ ਖਬਰ ਹੈ, ਛੋਟੇ ਛੋਟੇ ਬੱਚੇ ਬਚ ਗਏ ਮਗਰ।
ਪਰਿਵਾਰ ਚ ਕੌਣ ਕੌਣ ਪਿੱਛੇ?
ਦੋ ਬੱਚੇ ਹੈ, ਛੋਟੇ ਬੱਚੇ ਹੈ।
ਹੂੰ। ਹੂੰ।
ਸਾਨੂੰ ਇਸ ਕਰਕੇ ਵੀ ਸਰਕਾਰ ਦੇ ਅੱਗੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਇਹਨਾਂ ਦਾ ਬਣਦਾ ਹੈਗਾ ਇਹਨਾਂ ਨੂੰ ਮਿਲੇ।
ਅੱਜ ਸਾਡੇ ਹਲਕਾ ਦਸੂਹਾ ਲਈ ਅਤੇ ਪਿੰਡ ਸ਼ਹਿਰਕ ਲਈ ਬੜੀ ਦੁਖਦਾਈ ਖਬਰ ਹੈ ਕਿ ਸਾਡਾ ਜੋ ਵੀਰ ਸੁਖਜੀਵਨ ਸਿੰਘ, ਜੋ ਡਿਬਰੂਗੜ੍ਹ ਵਿਖੇ ਥੋੜ੍ਹੀ ਜਿਹੀ ਛੋਟੀ ਜਿਹੀ ਬਿਮਾਰੀ ਕਾਰਨ ਸਦੀਵੀ ਵਿਛੋੜਾ ਦੇ ਗਏ ਆ। ਅੱਜ ਸਮੁੱਚਾ ਪ੍ਰਸ਼ਾਸਨ, ਸਾਡਾ ਸਮੁੱਚਾ ਸ਼ਹਿਰ, ਇਲਾਕਾ ਵਾਸੀ ਇੱਥੇ ਪਹੁੰਚੇ ਆ ਇਸ ਦੁਖਦਾਈ ਘੜੀ ਵਿੱਚ, ਇਸ ਸਮੇਂ ਪਰਿਵਾਰ ਦੇ ਨਾਲ ਦੁ- ਦੁੱਖ ਦਾ ਪ੍ਰਗਟ ਕਰਨ। ਐਮਐਲਏ ਸਾਹਿਬ ਨੇ ਆਉਣਾ ਸੀ ਪਰ ਕਿਸੇ ਜ਼ਰੂਰੀ ਰੁਝੇਵੇਂ ਕਾਰਨ ਪਹੁੰਚ ਨਹੀਂ ਸਕੇ। ਬਾਕੀ ਹਮੇਸ਼ਾ ਪਰਿਵਾਰ ਦੇ ਨਾਲ ਆ, ਜੋ ਵੀ ਸਰਕਾਰ ਵੱਲੋਂ ਮਦਦ ਹੋਈ ਹਮੇਸ਼ਾ ਪਰਿਵਾਰ ਦੇ ਨਾਲ ਆ ਤੇ ਕਰਦੇ ਵੀ ਰਵਾਂਗੇ, ਅੱਗੇ ਤੋਂ ਵੀ ਪਰਿਵਾਰ ਦੇ ਨਾਲ ਮਿਲਦੇ ਗਿਲਦੇ ਰਵਾਂਗੇ। ਜੋ ਉਹਨਾਂ ਦੀ ਕੋਈ ਮੰਗ ਹੋਈ ਚੋਣ ਜਾਬਤੇ ਤੋਂ ਬਾਅਦ, ਪੰਦਰਾਂ ਤਰੀਕ ਤੋਂ ਬਾਅਦ, ਉਹ ਜ਼ਰੂਰ ਪੂਰੀ ਕੀਤੀ ਜਾਏਗੀ।